ਅਨਮੋਲ ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ।
ਮਾਨ ਸਾਹਿਬ, ਭਦੌੜ ਹਲਕਾ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ, ਜਿਹਦੀ ਸਰਕਾਰ ਹੈ ਉਹਦੇ ਕੁਝ ਵਿਸ਼ੇਸ਼ ਗ੍ਰਾਂਟ ਭਦੌੜ
ਵੀਰੇ ਆ ਮਾੜਾ ਥੱਲੇ ਕਰੀ ਮੜੇ।
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ ਅ, ਅੜਤਾਲੀ ਕਰੋੜ ਰੁਪਏ ਤੱਕ ਇਕੱਲੇ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ, ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ।
ਓਏ ਨਿੰਮੇ, ਮੇਰੇ ਮੂੰਹ ਤੇ ਵੱਜੀ ਜਾਂਦੀ ਆ।
ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਜੋ ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸ਼ਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ ਤੋਂ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ। ਤਰੱਕੀ ਵਾਲੇ ਕੰਮਾਂ ਵਾਸਤੇ ਅ, ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲੇ ਰਹਿਣਗੇ।
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਸਲਿਆਂ ਦੇ ਉਜਾਗਰ ਕਰੇ ਜਾਣਗੇ, ਕੀ ਮਤਲਬ ਕਿਵੇਂ ਦੀ ਉਹਦੇ ਲਈ ਰਣਨੀਤੀ ਤਿਆਰ ਕੀਤੀ ਹੈ?
ਬਸ ਪੜ੍ਹ ਲਿਓ, ਪੜ੍ਹ ਲਿਓ ਤੁਸੀਂ ਅਖਬਾਰ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਿਹੜਾ ਵੀ ਪੰਜਾਬ ਦੀ ਨਸ਼ੇ ਲੋਕਾਂ ਨੂੰ ਨਸ਼ੇ ਰਾਹੀਂ ਪੰਜਾਬੀ ਦੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ, ਉਹ ਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਉਹਨੂੰ ਬਣਦੀ ਸਜ਼ਾ ਮਿਲੇਗੀ। ਜਗਸੀਰ ਕੀ।